ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਤੇ ਪਿਆਰੇ ਬੱਚਿਓ, ਅੱਜ ਬਾਲ ਉਪਦੇਸ਼ ਦਾ ਪੰਜਵਾਂ ਪਾਠ ਹੈ ਤੇ ਇਸ ਦੇ ਵਿੱਚ ਮੁਕਤੇ ਵਾਲੇ ਦੋ ਅੱਖਰੀ ਸ਼ਬਦ ਨੇ, ਗੱਗਾ ਲੱਲਾ ਗਲ, ਰਰਾ ਸੱਸਾ ਰਸ। ਜਿਵੇਂ ਮੁਹਾਰਨੀ ਆਪ ਜੀ ਨੇ ਪੜ੍ਹੀ ਹੈ, ਉਸ ਤਰੀਕੇ ਨਾਲ ਵੀ ਇਸ ਨੂੰ ਪੜ੍ਹ ਸਕਦੇ ਹੋ। ਗੱਗਾ ਮੁਕਤਾ ਗ, ਲੱਲਾ ਮੁਕਤਾ ਲ, ਗਲ, ਰਰਾ ਮੁਕਤਾ ਰ, ਸੱਸਾ ਮੁਕਤਾ ਸ, ਰਸ। ਇਸੇ ਤਰ੍ਹਾਂ ਹੀ ਫਿਰ ਕਲ, ਭਰ, ਅਬ, ਮਰ। ਜਿਨ੍ਹਾਂ ਨੂੰ ਇਹ ਅੱਖਰ ਆਉਂਦੇ ਨੇ, ਉਹ ਬਹੁਤ ਵਧੀਆ ਗੱਲ ਹੈ, ਪਰ ਜਿਨ੍ਹਾਂ ਨੂੰ ਨਹੀਂ ਆਉਂਦੇ, ਜੇ ਤੁਹਾਡੇ ਛੋਟੇ ਬੱਚਿਆਂ ਤੋਂ ਨਹੀਂ ਆਉਂਦੇ, ਉਹਨਾਂ ਨੂੰ ਸ਼ੁਰੂ ਤੋਂ ਊੜੇ ਆੜੇ ਤੋਂ ਸ਼ੁਰੂ ਕਰਵਾਉਣਾ ਹੈ। ਉਹਨਾਂ ਨੂੰ ਇਹ ਚੀਜ਼ਾਂ ਸਿਖਾਓ ਤੇ ਇਸ ਦੀਆਂ ਦੋ ਦੋ ਲਾਈਨਾਂ, ਦੋ ਲਾਈਨਾਂ ਹੀ ਇਸ ਦੀਆਂ, ਦੋ ਲਾਈਨਾਂ ਥੱਲੇ ਪੈਰਾਗ੍ਰਾਫ ਦੀਆਂ। ਤੇ ਇਸੇ ਤਰ੍ਹਾਂ ਜਿਸ ਤਰ੍ਹਾਂ ਇਸ ਤਰ੍ਹਾਂ ਇਹ ਬੱਚਿਆਂ ਨੇ ਕੰਮ ਕੀਤਾ ਹੈ ਵੀ ਔਂਕੜ ਵਾਲੇ ਚਾਰ ਅੱਖਰੇ, ਇਹਨਾਂ ਨੇ ਦੋ ਲਾਈਨਾਂ ਬਾਲ ਉਪਦੇਸ਼ ਤੋਂ ਉਤਾਰੀਆਂ, ਉਹਦੇ ਉੱਪਰ ਚਾਰ ਪੰਜ ਨੇ ਤੇ ਇੱਕ ਪੈਰਾਗ੍ਰਾਫ ਦੀ, ਫਿਰ ਅਗਲਾ ਪਾਠ। ਇਸੇ ਤਰ੍ਹਾਂ ਤੁਸੀਂ ਪਾਠ ਪੰਜਵਾਂ, ਇਸ ਦੀਆਂ ਦੋ ਮੁਕਤੇ ਵਾਲੇ ਅੱਖਰ ਦੋ ਲਾਈਨਾਂ ਉਤਾਰ ਲੈਣੀਆਂ ਹੈ, ਇੱਕ ਪੈਰਾਗ੍ਰਾਫ ਦੀ ਉਤਾਰਨੀ ਹੈ। ਇਸੇ ਤਰ੍ਹਾਂ ਫਿਰ ਤਿੰਨ ਅੱਖਰੇ, ਫਿਰ ਚਾਰ ਅੱਖਰੇ ਤੇ ਫਿਰ ਪਾਠ ਛੇਵਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਕਰਾਵਾਂਗੇ। ਸੋ ਇਸ ਪਾਠ ਦੀ ਮਿਹਨਤ ਕਰਕੇ 25 ਵਾਰੀ ਪੜ੍ਹਨਾ ਹੈ ਦੋ ਦੋ ਲਾਈਨਾਂ ਨੂੰ ਤੇ ਪਕਾਉਣੇ ਹਨ ਇਹ ਅੱਖਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।